ਸੀਨੀਅਰ ਆਗੂ ਬਹਿਰਾਮ ਕੇ ਜਥੇਬੰਦੀ ਤੋਂ ਬਲਵੰਤ ਸਿੰਘ ਬਹਿਰਾਮ ਕੇ ਤੇ ਅੰਨਾ ਤਸ਼ੱਦਦ, ਅੰਨੀ ਕੁੱਟਵਾ ਐਸਐਚਓ ਹਰਪ੍ਰੀਤ ਸਿੰਘ ਸ਼ੰਭੂ ਨੇ ਜੋ ਕੀਤੀ ਹੈ, ਉਹਦੀ ਬਰਖਾਸਤੀ ਦੀ ਮੰਗ ਤੇ ਗਰਲਾਲ ਘਨੌਰ ਦੀ ਬਰਖਾਸਤੀ ਦੀ ਮੰਗ, ਕਿਉਂਕਿ ਸੈਂਕੜੇ ਟਰਾਲੀਆਂ ਉਸ ਇਲਾਕੇ ਦੇ ਵਿੱਚ ਉਹਦੇ ਨਜ਼ਦੀਕੀਆਂ ਕੋਲੋਂ ਬਰਾਮਦ ਹੋਈਆਂ ਨੇ। ਤੇ ਇਹਨਾਂ ਮੰਗਾਂ ਨੂੰ ਲੈ ਕੇ ਕੱਲ ਨੂੰ ਇੱਕ ਦਿਨ ਦੇ ਵੱਡੇ ਮੋਰਚੇ ਪੰਜਾਬ ਸਰਕਾਰ, ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਉਹਨਾਂ ਦੇ ਮੰਤਰੀਆਂ ਦੇ ਘਰਾਂ ਅੱਗੇ ਲੱਗਣੇ ਆ। ਤਾਂ ਉਹਦੇ ਵਿੱਚ ਕੱਲ ਨੂੰ ਪਟਿਆਲੇ ਬਲਵੀਰ ਸਿੰਘ ਸਿਹਤ ਮੰਤਰੀ ਆ, ਉਹਦੇ ਬਾਰ ਅੱਗੇ, ਸੰਗਰੂਰ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਬਾਰ ਅੱਗੇ, ਤੇ ਮਲੇਰਕੋਟਲੇ ਦੇ ਵਿੱਚ ਤੇ ਮੋਗੇ ਦੇ ਵਿੱਚ, ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਮੋਰਚਾ ਦਾ ਸਾਰੇ ਵੀਰਾਂ ਨੇ ਇਹ ਬੇਨਤੀ ਕਰਦਾ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੱਧ ਚੜ ਕੇ ਪਹੁੰਚਣਾ ਤੇ ਆਪਾਂ ਆਪਣੀਆਂ ਮੰਗਾਂ ਨੂੰ ਮਨਵਾ ਸਕੀਏ। ਤਾਂ ਇਸ ਜ਼ਬਰ ਦਾ ਠੋਕਵਾਂ ਮੂੰਹ ਤੋੜਵਾਂ ਜਵਾਬ ਪੰਜਾਬ ਸਰਕਾਰ ਦੇ ਲਈ ਸਾਡੇ ਸੀਨੀਅਰ ਆਗੂ ਬਹਿਰਾਮ ਕੇ ਜਥੇਬੰਦੀ ਤੋਂ ਬਲਵੰਤ ਸਿੰਘ ਬਹਿਰਾਮ ਕੇ ਤੇ ਅੰਨਾ ਤਸ਼ੱਦਦ, ਅੰਨੀ ਕੁੱਟਵਾ ਐਸਐਚਓ ਹਰਪ੍ਰੀਤ ਸਿੰਘ ਸ਼ੰਭੂ ਨੇ ਜੋ ਕੀਤੀ ਹੈ, ਉਹਦੀ ਬਰਖਾਸਤੀ ਦੀ ਮੰਗ ਤੇ ਗਰਲਾਲ ਘਨੌਰ ਦੀ ਬਰਖਾਸਤੀ ਦੀ ਮੰਗ, ਕਿਉਂਕਿ ਸੈਂਕੜੇ ਟਰਾਲੀਆਂ ਉਸ ਇਲਾਕੇ ਦੇ ਵਿੱਚ ਉਹਦੇ ਨਜ਼ਦੀਕੀਆਂ ਕੋਲੋਂ ਬਰਾਮਦ ਹੋਈਆਂ ਨੇ। ਤੇ ਇਹਨਾਂ ਮੰਗਾਂ ਨੂੰ ਲੈ ਕੇ ਕੱਲ ਨੂੰ ਇੱਕ ਦਿਨ ਦੇ ਵੱਡੇ ਮੋਰਚੇ ਪੰਜਾਬ ਸਰਕਾਰ, ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਉਹਨਾਂ ਦੇ ਮੰਤਰੀਆਂ ਦੇ ਘਰਾਂ ਅੱਗੇ ਲੱਗਣੇ ਆ। ਤਾਂ।